ਇਕੱਤਰਤਾ ਦੇ ਨਾਲ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ। ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ ਮੇਨ ਗੇਟ ਤੇ ਅਸੀਂ ਝਗੜਾ ਕਰਨੇ ਆਂ, ਲੜਾਈਆਂ ਕਰਨੇ ਆਂ। ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ। ਰਹੋ ਵਿਚਾਰ। ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਿਗੁਰਾਂ ਨੇ ਚਿੱਠੀਆਂ ਲਿਖਵਾਈਆਂ। ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ, ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਰਹੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ, ਚਿੱਠੀਆਂ ਪੜ੍ਹਾਓ ਤੇ ਜ਼ਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ, ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1699 ਦਾ, ਇਸ
ਇੱਕ ਮਿੰਟ। ਜੋ ਵਿਚਾਰ ਕਰਨੀ ਬਾਅਦ ਚ
ਕਰ ਲੈਣਾ ਮੈਂ ਵਿਚਾਰ। ਇਹ ਦੱਸੋ, ਜੋ ਕੁਝ ਹੋਇਆ ਇੱਥੇ, ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ? ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ? ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ?
ਇੱਥੇ ਸੱਚ ਹੀ ਬੋਲਿਆ ਜਾਏ।
ਇੱਥੇ ਸੱਚ ਹੀ, ਕੀ ਸੱਚ ਬੋਲਣ ਡਿਆ? ਇੱਥੇ ਝੂਠ। ਵੀ ਕਹਿ ਦੇ ਵੀ ਸਾਰਾ ਕੁਝ ਗਲਤ ਹੋਇਆ।
ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ।
ਫਿਰ ਤੂੰ ਇਹ ਕਿਉਂ ਡਿਆ? ਇਹ ਕਿਉਂ ਇਹ ਕਿਉਂ ਡਿਆ?
ਮੈਂ ਤੁਹਾਡਾ ਨਾਂ ਲਿਆ? ਤੁਹਾਡਾ ਨਾਂ ਲਿਆ ਕੋਈ, ਤੁਹਾਨੂੰ ਕਿਹਾ ਵਾ ਕੁਛ?
ਤਮੀਜ਼ ਨਾਲ ਗੱਲ ਤੈਨੂੰ ਕਰਨੀ ਆਉਂਦੀ।
ਇਹ ਤੇ ਹੈ ਵੀ ਨਹੀਂ।
ਆਪਾਂ ਤਾਂ
ਫਿਰ ਕਿਉਂ ਕਹਿੰਦਾ? ਇਹ ਕਹਿੰਦਾ ਕਿਉਂ ਫਿਰ?
ਨਹੀਂ, ਇੱਕ ਮਿੰਟ। ਦਰਬਾਰ ਸਾਹਿਬ, ਮੇਰੀ ਗੱਲ ਸੁਣੋ। ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੇ? ਦਰਬਾਰ ਸਾਹਿਬ ਤੋਂ ਕਿਰਪਾਨਾਂ ਚੱਲਦੀ ਹੈ, ਤੁਸੀਂ ਵੇਖੀਆਂ ਕਿ ਨਹੀਂ? ਹੈਂ? ਨਹੀਂ, ਸੱਚ ਬੋਲਣ ਤੋਂ ਨਹੀਂ ਡਰ ਸਕੋਗੇ, ਸੱਚ ਬੋਲਿਆ ਜਾਏ। ਪਤਾ ਨਹੀਂ ਭਾਈ, ਮੈਂ ਤਾਂ ਸੱਚ ਜਿਹੜੀ ਗੱਲ ਸਰਸਰੀ ਹੈ।
ਹਾਂ, ਤੁਹਾਨੂੰ ਪਤਾ ਸੀ।
ਕਿਹੜੀ ਚੀਜ਼ ਦਾ? ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ, ਕੀ ਲੜਾਈ ਹੈ। ਕਮਾਲ ਹੋ ਗਈ।
ਤੁਸੀਂ ਕੁਛ ਨਾ ਬੋਲੋ।
ਚਲੋ, ਗੱਲ ਠੀਕ ਹੈ, ਜਿਹੜੀ ਗੱਲ ਸੱਚ ਹੈ। ਚਲੋ, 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 ਬਹਿ ਜਾਓ, ਬਹਿ ਜਾਓ ਆਰਾਮ ਨਾਲ ਜਾ ਕੇ। ਨਹੀਂ ਭਾਜੀ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਆਪਾਂ ਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਹੈਂ? ਚਲੋ, ਚਲੋ, ਬਹਵੋ, ਬਹਿ ਜਾਓ। ਸੱਚ ਬੋਲਣ ਤੋਂ ਇੱਥੇ ਕੋਈ ਡੱਕ ਨਹੀਂ।